ਬਹੁਤ ਇਤਿਹਾਸਕ ਤੇ ਪਵਿੱਤਰ ਸਥਾਨ, ਜਿੱਥੇ ਗੁਰੂ ਤੇਗ ਬਹਾਦਰ ਜੀ ਨੇ ਆਪਣੇ ਚਰਨ ਛੋਹ ਪ੍ਰਾਪਤ ਤੇ ਪਵਿੱਤਰ ਧਰਤੀ, ਬਹੁਤ ਹੀ ਸਾਡੇ ਪਰਮ ਸਤਿਕਾਰਯੋਗ ਸਾਡੇ ਪਿਤਾ ਦਸਾਂ ਪਾਤਸ਼ਾਹ ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਾਜ਼ਰੀ ਦੇ ਵਿੱਚ ਅੱਜ ਆਪਾਂ ਇਹ ਸਕੂਲ ਦੇ ਪ੍ਰਬੰਧਕਾਂ ਵੱਲੋਂ ਤੇ ਕਮੇਟੀ ਵੱਲੋਂ ਤੇ ਸੰਗਤ ਤੇ ਬੱਚਿਆਂ ਵੱਲੋਂ ਜੁੜ ਕੇ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ ਹੈ। ਮੈਂ ਪ੍ਰਬੰਧਕਾਂ ਨੂੰ, ਸਾਰੇ ਬੱਚਿਆਂ ਨੂੰ, ਮਾਤਾ ਪਿਤਾ ਨੂੰ, ਕਮੇਟੀ ਮੈਂਬਰ ਸਾਹਿਬਾਨ ਸਾਡੇ ਸਤਿਕਾਰਯੋਗ ਨੇ, ਸਾਰਿਆਂ ਨੂੰ ਇਸ ਦਾ ਬਹੁਤ ਧੰਨਵਾਦ ਕਰਦਾ, ਵਧਾਈ ਦਿੰਦਾ। ਇਹ ਜਿਹੜੇ ਸਕੂਲ ਸਨ, ਇਹ ਸਕੂਲ ਜਿਸ ਵੇਲੇ ਗੁਰੂ ਤੇਗ ਸਾਹਿਬਜ਼ਾਦਿਆਂ ਦਾ ਸ਼ਹੀਦੀ ਆਪਾਂ ਦਿਹਾੜੇ ਮਨਾਏ ਤਿੰਨ ਸੌ ਸਾਲਾ, ਫਤਿਹਗੜ੍ਹ ਸਾਹਿਬ ਇਹ ਐਲਾਨ ਕੀਤਾ ਸੀ, ਟੌਹੜਾ ਸਾਹਿਬ ਜਦੋਂ ਹੁੰਦੇ ਸਨ, ਬਾਦਲ ਸਾਹਿਬ ਸਨ, ਕਿ ਆਪਾਂ ਚਾਰ ਸਕੂਲ ਸਾਹਿਬਜ਼ਾਦਿਆਂ ਦੇ ਨਾਂ ਤੇ ਬਣਾਉਣੇ ਨੇ। ਤਾਂ ਤਿੰਨ ਸਕੂਲ ਬਣੇ। ਮੈਨੂੰ ਬਾਦਲ ਸਾਹਿਬ ਕਹਿਣ ਲੱਗੇ, ਤੁਸੀਂ ਕਿਤੇ ਜਗ੍ਹਾ ਹੈ ਲੈ ਸਕਦੇ ਹੋ? ਮੈਂ ਕਿਹਾ ਜੀ ਸਾਡੇ ਗੁਰੂ ਤੇਗ ਬਹਾਦਰ ਜੀ ਗਏ ਨੇ ਉੱਥੇ, ਇੱਕ ਸੌ ਛੱਬੀ ਕਿੱਲੇ ਜ਼ਮੀਨ ਉਹਨੂੰ ਪਿੰਡ ਵਾਲਿਆਂ ਨੇ ਦੱਸੀ ਹੈ, ਆਪਾਂ ਉੱਥੇ ਬਣਾਈਏ, ਨਾਲੇ ਉਹ ਜਗ੍ਹਾ ਇਤਿਹਾਸਕ ਹੈ। ਤਾਂ ਇਹ ਸਕੂਲ ਜੋ ਹੈ ਬਾਬਾ ਜੁਝਾਰ ਸਿੰਘ ਦੇ ਨਾਂ ਤੇ ਉਸ ਵੇਲੇ ਸਕੂਲ ਇੱਥੇ ਆਪਾਂ ਸਾਰੀ ਸੰਗਤ ਦੇ ਸਹਿਯੋਗ ਨਾਲ ਤੇ ਸ਼੍ਰੋਮਣੀ ਕਮੇਟੀ ਦੇ ਸਹਿਯੋਗ ਨਾਲ ਇਹ ਸਕੂਲ ਬਣਾਇਆ। ਇਹਨਾਂ ਸਕੂਲਾਂ ਦਾ ਮੰਤਵ ਬਣਾਉਣ ਦਾ ਸੀ ਜਿੱਥੇ ਗੁਰੂਆਂ ਦੇ ਸਾਡੇ ਜੋ ਮਹਾਨ ਸਾਹਿਬਜ਼ਾਦੇ ਹੋਏ ਉਹਨਾਂ ਦੀਆਂ ਯਾਦਗਾਰਾਂ ਨੂੰ ਬਣਾਉਣਾ, ਉਹਨਾਂ ਤੋਂ ਸਬਕ ਲੈਣਾ, ਉੱਥੇ ਬੱਚਿਆਂ ਨੂੰ ਜਿੱਥੇ ਵਿੱਦਿਆ ਦੇਣੀ, ਵਿੱਦਿਆ ਦੇ ਨਾਲ ਗੁਰਬਾਣੀ ਦੇ ਨਾਲ ਜੋੜਨਾ। ਜੇ ਇਕੱਲੀ ਵਿੱਦਿਆ ਹੈ ਉਹ ਜੀਵਨ ਸਫਲ ਨਹੀਂ। ਕਿ ਵੀ ਤੁਸੀਂ ਦੇਖਦੇ ਹੋ ਬੜੇ ਬੜੇ ਵੱਡੇ ਲੋਕ ਬੜੇ ਉੱਚੇ ਪੌਦਿਆਂ 'ਤੇ ਜਾ ਕੇ ਸ਼ਰਾਬਾਂ ਪੀਂਦੇ ਨੇ, ਨਸ਼ੇ ਕਰਦੇ ਨੇ, ਚਾਲ ਚੱਲ ਨਹੀਂ ਹੁੰਦਾ। ਆਪ ਵੀ ਪੜ੍ਹਾਈ ਕਰਕੇ ਸਭ ਵਿਅਰਥ ਗਾਲ ਦਿੰਦੇ ਨੇ ਔਰ ਸੰਗਤ ਨੂੰ ਵੀ ਨੁਕਸਾਨ ਕਰਦੇ ਨੇ। ਪਰ ਜੇ ਤੁਹਾਡਾ ਆਚਰਨ ਨਾਲ ਹੈ ਤੇ ਫਿਰ ਤੁਸੀਂ ਅਸਲ ਪੜ੍ਹਾਈ ਤੁਹਾਡੀ ਫੇਰ ਹੈ ਜੇ ਨਾਲ ਤੁਹਾਡੇ ਆਚਰਨ ਹੈ। ਜੇ ਆਚਰਨ ਨਹੀਂ, ਤੁਹਾਡੇ ਧਰਮ ਦਾ ਅਸਰ ਹੀ ਹੈ ਨਹੀਂ, ਫਿਰ ਤੁਸੀਂ ਇਨਸਾਨ ਨਹੀਂ, ਫਿਰ ਤੁਸੀਂ ਖੂੰਖਾਰ ਬਣ ਜਾਂਦੇ ਹੋ। ਔਰੰਗਜ਼ੇਬ ਦਾ ਤੇ ਗੁਰੂ ਸਾਹਿਬਾਨ ਦਾ ਫਰਕ ਇਹੀ ਸੀ। ਜੋ ਜ਼ਫਰਨਾਮਾ ਗੁਰੂ ਤੇਗ ਗੁਰੂ ਦਸਵੇਂ ਪਾਤਸ਼ਾਹ ਜੀ ਨੇ ਲਿਖ ਕੇ ਭੇਜਿਆ ਔਰੰਗਜ਼ੇਬ ਨੂੰ, ਤਾਂ ਉਹਦੇ 'ਚ ਇੱਕ ਜਗ੍ਹਾ ਉਹਨੂੰ ਕਿਹਾ ਕਿ ਤੂੰ ਵੀ ਇੱਕ ਰੱਬ ਨੂੰ ਮੰਨਦਾ, ਬੁੱਤ ਪੂਜ ਨਹੀਂ, ਮੈਂ ਵੀ ਇੱਕ ਰੱਬ ਨੂੰ ਮੰਨਦਾ, ਮੈਂ ਵੀ ਬੁੱਤ ਪੂਜ ਨਹੀਂ, ਦੋਨੋਂ ਹੀ ਆਪਾਂ ਰੱਬ ਨੂੰ ਮੰਨਦੇ ਹਾਂ। ਤੂੰ ਅੱਲਾ ਕਹਿਣਾ, ਮੈਂ ਵਾਹਿਗੁਰੂ ਕਹਿਣਾ, ਪਰ ਫਰਕ ਕੀ ਹੈ ਕਿ ਤੇਰੇ 'ਚ ਹੰਕਾਰ ਹੈ। ਤੂੰ ਕਹਿਣਾ ਕਿ ਸਾਰੀ ਦੁਨੀਆ ਨੂੰ ਮੈਂ ਤਲਵਾਰ ਨਾਲ ਝੁਕਾਉਣਾ, ਤੇ ਮੈਂ ਮੈਨੂੰ ਗੁਰੂ ਨੇ ਦੱਸਿਆ, ਪ੍ਰਮਾਤਮਾ ਨੇ ਦੱਸਿਆ ਕਿ ਨਿਮਰਤਾ ਨਾਲ ਦੁਨੀਆ ਤੇ ਚੱਲਣਾ, ਮੈਂ ਨਿਮਰਤਾ ਨਾਲ ਚੱਲਦਾ। ਇਸ ਕਰਕੇ ਤੂੰ ਜੇ ਕਹਾਉਣਾ ਕਿ ਮੈਂ ਮੁਸਲਮਾਨ ਆ, ਤੂੰ ਮੁਸਲਮਾਨ ਨਹੀਂ ਤੇ ਬਹੁਤ ਵੱਡੇ ਵੱਡੇ ਜ਼ੁਲਮ ਕੀਤੇ ਨੇ। ਛੋਟੇ ਛੋਟੇ ਸਾਹਿਬਜ਼ਾਦਿਆਂ ਨੂੰ ਤੈਂ ਕੰਧਾਂ ਚਿਣਿਆ, ਜਿਹੜੇ ਦੁੱਧ ਪੀਣ ਵਾਲੇ ਬੱਚੇ ਸੀ, ਸੋਹਾਂ ਖਾ ਕੇ ਇੱਕ ਬਾਂਹ ਤੇ ਜੇ ਗੁੜ ਲਾ ਦਈਏ ਪਤਲਾ ਕਰਕੇ, ਉਹਦੇ ਤੇ ਤਿਲ ਲਾ ਦਈਏ, ਉਹ ਗਿਣਤੀ ਨਹੀਂ ਆਉਂਦੀ। ਉਹ ਕਹਿੰਦੇ ਬਾਂਹ ਤੇ ਗੁੜ ਲਾ ਕੇ ਤਿਲ ਵੀ ਲਾਏ ਜਾਣ, ਤੇਰੇ ਕਾਫਰਾਂ ਨੇ ਇੰਨੀਆਂ ਸੋਹਾਂ ਖਾਧੀਆਂ, ਲੇਕਿਨ ਫਿਰ ਮੇਰੇ ਨਾਲ ਧੋਖਾ ਕੀਤਾ। ਜਦੋਂ ਮੈਂ ਕਿਲ੍ਹਾ ਛੱਡਿਆ ਅਨੰਦਪੁਰ ਤੇ ਫਿਰ ਮੇਰੇ ਤੇ ਹਮਲਾ ਕੀਤਾ, ਜਦੋਂ ਕਿ ਵਾਅਦਾ ਕੀਤਾ ਕਿ ਨਹੀਂ ਅਸੀਂ ਹਮਲਾ ਕਰਾਂਗੇ। ਇਹ ਬਹੁਤ ਲੰਬੇ ਚੌੜੀਆਂ ਇਹ ਹੈਗੀਆਂ ਵਿਆਖਿਆ ਨਹੀਂ। ਦਸਵੇਂ ਜਿਹੜੇ ਦਸਵੇਂ ਜੋ ਆਪਣਾ ਜ਼ਫਰਨਾਮਾ ਹੈ, ਉਹ ਦਸ ਚਿੱਠੀਆਂ ਨੇ, ਫਾਰਸੀ ਦਾ ਲਫ਼ਜ਼ ਹੈ। ਉਹ ਚਿੱਠੀਆਂ ਦਸਾਂ 'ਚ ਔਰੰਗਜ਼ੇਬ ਨੂੰ ਸਿਰਫ ਇਹੀ ਕਿਹਾ ਕਿ ਤੈਂ ਆਹ ਗਲਤੀਆਂ ਕੀਤੀਆਂ, ਤੇ ਔਰੰਗਜ਼ੇਬ ਕੰਬ ਗਿਆ। ਦੋ ਚਿੱਠੀਆਂ ਨਹੀਂ ਮਿਲ ਸਕੀਆਂ ਉਸ ਨੂੰ। ਤੀਜੀ ਚਿੱਠੀ ਜਦੋਂ ਜਾ ਕੇ ਉਸ ਨੂੰ ਮਿਲੀ, ਉਸ ਵੇਲੇ ਉਹ ਔਰੰਗਾਬਾਦ ਤੋਂ ਕਰੀਬ ਸੀ। ਉਹ ਚਿੱਠੀ ਜਦੋਂ ਮਿਲੀ, ਪੜ੍ਹਿਆ, ਪੜ੍ਹ ਕੇ ਬਹੁਤ ਘਬਰਾਇਆ ਕਿ ਵਾਕਈ ਮੈਂ ਤਾਂ ਬਹੁਤ ਵੱਡੀਆਂ ਗਲਤੀਆਂ ਕਰ ਰਿਹਾ, ਬਹੁਤ ਵੱਡੀਆਂ ਹੋ ਰਹੀਆਂ। ਤਾਂ ਗੁਰੂ ਜੀ ਨੂੰ ਮਿਲਣ ਵਾਸਤੇ ਜੋ ਹਿਸਟਰੀਆਂ 'ਚ ਵੱਖ-ਵੱਖ ਗੱਲਾਂ ਨੇ, ਲੇਕਿਨ ਗੁਰੂ ਸਾਹਿਬਾਨ ਨੂੰ ਮਿਲਣ ਵਾਸਤੇ ਚੱਲਿਆ, ਪਰ ਔਰੰਗਾਬਾਦ ਦੀ ਧਰਤੀ ਤੇ ਹੀ ਉਸ ਦੀ ਮੌਤ ਹੋ ਗਈ। ਅੱਜ ਔਰੰਗਾਬਾਦ ਦੀ ਧਰਤੀ ਦਾ ਮੇਰਾ ਖਿਆਲ ਹੈ ਮੁਸਲਮਾਨ ਨੂੰ ਵੀ ਕਿਸੇ ਨੂੰ ਨਹੀਂ ਪਤਾ ਹੋਣਾ ਕਿ ਉੱਥੇ ਹੋਇਆ ਔਰੰਗਜ਼ੇਬ ਦੀ ਮੌਤ। ਕਿਸੇ ਸ਼ਾਇਦ ਬਾਈ ਕਰੋੜ ਮੁਸਲਮਾਨ ਤਾਂ ਹਿੰਦੁਸਤਾਨ 'ਚ ਨੇ, ਬਾਕੀ ਦੁਨੀਆ 'ਚ ਨੇ। ਜੇ ਉਹ ਆਲਮਗੀਰ ਬਾਦਸ਼ਾਹ ਸੀ, ਮਤਲਬ ਦੁਨੀਆ ਦਾ ਬਾਦਸ਼ਾਹ ਸੀ ਉਸ ਵੇਲੇ ਦਾ ਕਹਾਉਂਦਾ, ਤੇ ਫਿਰ ਅੱਜ ਦੁਨੀਆ 'ਚ ਕੋਈ ਲੋਕ ਉਹਨੂੰ ਪੂਜਣ ਆਉਣ, ਉਹਦੀ ਕਬਰ ਤੇ ਕੋਈ ਪਹਿਰਾ ਹੋਵੇ, ਕੋਈ ਘਾਹ ਲੱਗਿਆ ਹੋਵੇ, ਕੋਈ ਫੁੱਲ ਲੱਗੇ ਹੋਣ, ਕੋਈ ਦੀਵਾ ਹੁੰਦਾ ਬਲਦਾ ਹੋਵੇ ਉਹਦੀ ਯਾਦ 'ਚ, ਕੋਈ ਦਿਨ ਮਨਾਉਂਦੇ ਹੋਣ। ਲੇਕਿਨ ਮੇਰਾ ਖਿਆਲ ਹੈ ਆਪਾਂ ਤਾਂ ਨਾਂ ਲੈਂਦੇ ਹਾਂ ਇਸ ਕਰਕੇ ਕਿ ਉਹ ਬੰਦਾ ਹੰਕਾਰੀ ਸੀ, ਜ਼ਾਲਮ ਸੀ। ਮੇਰਾ ਖਿਆਲ ਹੋਰ ਕੋਈ ਉਹਦਾ ਨਾਂ ਨਹੀਂ ਲੈਂਦਾ, ਦਿਨ ਮਨਾਉਣ ਤਾਂ ਕਿਤੇ ਸੁਪਨੇ 'ਚ ਵੀ ਹੈ ਨਹੀਂ। ਤੇ ਜਿਸ ਗੁਰੂ ਤੇਗ ਬਹਾਦਰ ਜੀ ਨੇ ਉਸ ਜ਼ੁਲਮ ਨੂੰ ਖਤਮ ਕਰਨ ਵਾਸਤੇ, ਦੁਨੀਆ ਦੀ ਅਨੋਖੀ ਹਿਸਟਰੀ ਹੈ ਕਿ ਪਤਾ ਹੋਵੇ ਕਿ ਉਸ ਜਗ੍ਹਾ ਤੇ ਸ਼ਹੀਦੀ ਹੋ ਜਾਣੀ ਹੈ, ਤੇ ਕਾਹਦੇ ਵਾਸਤੇ? ਜਿਸ ਜਨੇਊ ਨੂੰ ਪਹਿਲੇ ਗੁਰੂ ਸਾਹਿਬਾਨ ਨੇ, ਗੁਰੂ ਨਾਨਕ ਦੇਵ ਜੀ ਨੇ ਪਹਿਨਿਆ ਨਹੀਂ। ਉਹਨੇ ਕਿਹਾ ਜਨੇਊ ਚਾਹੀਦਾ, ਲੇਕਿਨ ਇਹ ਜਨੇਊ ਨਹੀਂ ਜਿਹੜਾ ਝੂਠਾ ਤੁਸੀਂ ਪਾਈ ਫਿਰਦੇ ਹੋ, ਸੱਚ ਦਾ ਜਨੇਊ ਪਾਓ। ਤੁਸੀਂ ਆਤਮਾ ਨੂੰ ਇੰਨੀ ਸ਼ੁੱਧ ਕਰੋ, ਆਚਰਨ ਇੰਨਾ ਸ਼ੁੱਧ ਕਰੋ, ਜੇ ਜਨੇਊ ਉਹ ਜਨੇਊ ਅਸਲੀ, ਇਹ ਜਨੇਊ ਨਹੀਂ, ਨਕਲੀ ਜਨੇਊ ਹੈ, ਮੈਂ ਨਹੀਂ ਪਹਿਨਣਾ। ਉਸ ਜਨੇਊ ਪਿੱਛੇ ਗੁਰੂ ਤੇਗ ਬਹਾਦਰ ਜੀ ਨੇ ਜਾ ਕੇ ਜਦੋਂ ਪੰਡਿਤ ਜੀ ਆਏ ਤਾਂ ਉਹਨਾਂ ਦੇ ਕਹਿਣ ਤੇ ਕਿ ਜਾਓ ਔਰੰਗਜ਼ੇਬ ਨੂੰ ਕਹਿ ਦਿਓ ਕਿ ਜੇ ਤੁਸੀਂ ਸਾਨੂੰ ਪੱਤੇ ਪੱਤੇ ਨੂੰ ਤੋੜਨ ਦੀ ਕੋਸ਼ਿਸ਼ ਕਰਦੇ ਹੋ, ਜਲਾਉਣ ਦੀ, ਤੇ ਤੁਸੀਂ ਜੜ੍ਹ ਚੋਂ ਹੀ ਪੱਟਦੇ ਹੋ। ਤੇ ਜੜ੍ਹ ਪੱਟਣ ਵਾਸਤੇ ਉੱਥੇ ਗੁਰੂ ਨਾਨਕ ਦੇਵ ਜੀ ਗੱਦੀ ਤੇ ਨੌਵੀਂ ਪਾਤਸ਼ਾਹੀ ਹੈਗੀ, ਤੁਸੀਂ ਉਹਨਾਂ ਨੂੰ ਬਣਾ ਲਓ ਮੁਸਲਮਾਨ, ਸਾਰੇ ਹੀ ਜਗਤ ਜਿਹੜਾ ਪੰਡਿਤ ਜਗਤ ਮੁਸਲਮਾਨ ਬਣ ਜਾਏਗਾ, ਲੋੜ ਹੀ ਨਹੀਂ। ਤਾਂ ਫਿਰ ਸੁਨੇਹਾ ਭੇਜਿਆ ਔਰੰਗਜ਼ੇਬ ਨੇ ਤੇ ਗੁਰੂ ਜੀ ਆਪਣੀ ਆਪ ਚੱਲ ਪਏ ਉਧਰ। ਪਤਾ ਸੀ ਕਿ ਸ਼ਹੀਦੀ ਹੋਣੀ ਹੈ, ਚੱਲ ਪਏ, ਪੜਾਅ ਦਰ ਪੜਾਅ ਚੱਲਦੇ ਗਏ। ਉੱਥੇ ਜਾ ਕੇ ਉਹਨਾਂ ਨੂੰ ਫਿਰ ਬੜੇ ਸਖਤ, ਪਹਿਲਾਂ ਪਿਆਰ ਨਾਲ ਪੁੱਛਿਆ ਗਿਆ, ਫਿਰ ਬੜੀ ਸਖਤੀ ਕੀਤੀ। ਪਿੰਜਰਾ ਬਣਾਇਆ ਜਿਹਦੇ ਅੱਗੇ ਕਿੱਲ ਲਾਏ, ਖੜਨ ਨੂੰ ਥਾਂ ਨਹੀਂ, ਬੈਠਣ ਨੂੰ ਥਾਂ ਨਹੀਂ, ਪਾਸਾ ਲੈਣ ਨੂੰ ਥਾਂ ਨਹੀਂ, ਪੈਣ ਨੂੰ ਥਾਂ ਨਹੀਂ। ਕਿੱਲ ਦੇ ਨਾਲ ਜ਼ਹਿਰ ਲਾਈ ਗਈ ਕਿ ਜਿੱਥੇ ਜ਼ਖਮ ਹੋਵੇ ਉੱਥੇ ਦਰਦ ਹੋਵੇ। ਸਾਹਮਣੇ ਜਿਹੜੇ ਪੰਜ ਸਿੰਘ ਸਾਹਿਬਾਨ, ਜਿਹੜੇ ਪੰਜ ਆਨੰਦ ਭਗਤ ਨਾਲ ਗਏ ਸਨ, ਉਹਨਾਂ 'ਚ ਤਿੰਨ ਭਾਈ ਦਿਆਲਾ ਜੀ, ਭਾਈ ਮਤੀ ਦਾਸ, ਭਾਈ ਦਸਾ, ਦੋਨੇ ਭਰਾ ਸਨ। ਉਹ ਤਿੰਨ ਨੂੰ ਸ਼ਹੀਦ ਕੀਤਾ। ਔਰ ਸ਼ਹੀਦ ਵੀ ਇਸ ਤਰ੍ਹਾਂ ਕੀਤਾ, ਇੰਨਾ ਜ਼ੁਲਮ ਤਸੀਹੇ ਦੇ ਕੇ ਆਰਿਆਂ ਵਾਲਾ ਚੀਰਨਾ, ਜਾਂ ਤੁਹਾਨੂੰ ਚਰਖੜੀ ਤੇ ਚੜਾਉਣਾ, ਜਾਂ ਤੁਹਾਨੂੰ ਉਬਾਲਣਾ ਦੇਗ 'ਚ ਉੱਤੋਂ ਢੱਕਣ ਦੇ ਦੇਣਾ, ਇਹ ਕਿਤੇ ਸੌਖੀਆਂ ਮੌਤਾਂ ਨੇ। ਲੇਕਿਨ ਫੇਰ ਵੀ ਤਾਂ ਕਿ ਗੁਰੂ ਜੀ ਨੂੰ ਸਾਹਮਣੇ ਬਿਠਾ ਕੇ, ਤਾਂ ਕਿ ਦੇਖ ਕੇ ਕੰਬ ਜਾਣ, ਲੇਕਿਨ ਗੁਰੂ ਜੀ ਨਹੀਂ ਕੰਬੇ। ਹਾਲਾਂਕਿ ਕਿਤੇ ਇਹ ਵੀ ਇਤਿਹਾਸ 'ਚ ਆਉਂਦਾ ਹੈ ਕਿ ਜਿਹੜਾ ਜੇਲਰ ਸੀ ਉਹਨੇ ਕਿਤੇ ਆਖਿਆ ਗੁਰੂ ਜੀ ਨੂੰ ਕਿ ਮੈਂ ਤੁਹਾਡਾ ਖੋਲ ਦਿੰਦਾ ਜੇਲ੍ਹ ਦਾ ਕੁੰਡਾ, ਤੁਸੀਂ ਚਲੇ ਜਾਓ। ਉਹ ਕਹਿੰਦੇ ਕਿਉਂ, ਤੈਨੂੰ ਨਹੀਂ ਡਰ ਲੱਗਦਾ ਤੈਨੂੰ ਫਾਂਸੀ ਤੇ ਚਾੜ ਦੇਣਗੇ, ਤੇਰੇ ਬੱਚਿਆਂ ਨੂੰ ਚਾੜ ਦੇਣਗੇ? ਕਹਿੰਦਾ ਨਹੀਂ ਜੀ, ਮੈਨੂੰ ਤੁਹਾਡੇ ਤੇ ਇੰਨਾ ਆਉਂਦਾ ਹੈ ਕਿ ਏਡੀ ਮਹਾਨ ਆਤਮਾ, ਇਹ ਬਹੁਤ ਵੱਡਾ ਜ਼ੁਲਮ ਹੋ ਰਿਹਾ ਹੈ, ਮੇਰੇ ਮਨ ਤੇ ਅਸਰ ਹੈ। ਉਹ ਕਹਿੰਦਾ ਮੈਂ ਚਾਰ ਦਿਨਾਂ ਦਾ ਤੇਰੇ ਕੋਲੇ ਆਇਆ, ਤੇਰੇ ਤੇ ਚਾਰ ਦਿਨਾਂ ਦਾ ਅਸਰ ਹੈ, ਤੇ ਮੈਂ ਤਾਂ ਮੱਥ ਕੇ ਇੱਥੋਂ ਤੱਕ ਇਸ ਕਰਕੇ ਆਇਆ ਕਿ ਜ਼ੁਲਮ ਦੇ ਖਿਲਾਫ ਸ਼ਹੀਦੀ ਦੇਣੀ ਹੈ, ਤੇ ਫਿਰ ਮੇਰਾ ਤਾਂ ਪੱਕਾ ਹੀ ਫਰਜ਼ ਬਣਦਾ ਕਿ ਮੈਂ ਸ਼ਹੀਦੀ ਦੇਵਾਂ। ਇਸ ਕਰਕੇ ਨਾ ਗੁਰੂ ਜੀ ਡਰ ਤੋਂ ਕੰਬੇ, ਨਾ ਲਾਲਚ ਚ ਆਏ, ਨਾ ਕਿਸੇ ਹੋਰ ਚੀਜ਼ ਚ ਆਏ। ਅਖੀਰ ਗੁਰੂ ਜੀ ਨੇ ਸ਼ਹਾਦਤ ਦਿੱਤੀ। ਕਿਸ ਵਾਸਤੇ? ਜ਼ੁਲਮ ਦੇ ਖਿਲਾਫ, ਅਸੂਲ ਦੇ ਵਾਸਤੇ। ਜਿਸ ਧਰਮ ਨੂੰ ਨਹੀਂ ਸੀ ਮੰਨਦੇ, ਲੇਕਿਨ ਇਹ ਸੀ ਕਿ ਜ਼ੁਲਮ ਹੋ ਰਿਹਾ ਹੈ, ਕਿਸੇ ਤੇ ਵੀ ਹੋ ਰਿਹਾ ਜ਼ੁਲਮ, ਸਿੱਖ ਧਰਮ ਦਾ ਇਹ ਪਹਿਲਾ ਅਸੂਲ ਹੈ। ਪਰ ਅਫਸੋਸ ਹੈ ਕਿ ਅੱਜ ਸਾਡੇ ਤੇ ਵਾਰ ਹੋ ਰਹੇ ਨੇ। ਜਿਹੜਾ ਧਰਮ ਕਹਿੰਦਾ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ, ਸੁਬਾਹ ਸ਼ਾਮ ਜਦੋਂ ਵੀ ਆਪਾਂ ਪਾਠ ਕਰਦੇ ਹਾਂ, ਗੁਰਦੁਆਰੇ ਸਾਹਿਬਾਨਾਂ 'ਚ ਕਰਦੇ ਹਾਂ, ਹਰ ਵੇਲੇ ਆਪਾਂ ਇਹ ਕਹਿੰਦੇ ਹਾਂ। ਲੇਕਿਨ ਆਪਣੇ ਤੇ ਅੱਜ ਥਾਂ ਥਾਂ ਆਪਣੀਆਂ ਵੰਡੀਆਂ ਪਾਉਣ ਦੇ ਯਤਨ ਕੀਤੇ ਨੇ, ਆਪਾਂ ਨੂੰ ਕਮਜ਼ੋਰ ਕਰਨ ਦਾ ਯਤਨ ਕੀਤਾ ਹੈ। ਆਪਣੇ ਗੁਰੂ ਗ੍ਰੰਥ ਸਾਹਿਬ ਤੇ ਵਾਰ ਹੋ ਰਹੇ ਨੇ। ਤੁਹਾਨੂੰ ਕਿਸੇ ਨੂੰ ਯਾਦ ਹੀ ਨਹੀਂ ਹੋਣਾ, ਭਾਈ ਗੁਰੂ ਰਵਿਦਾਸ ਜੀ ਦੀ ਬਾਣੀ ਅਲੱਗ ਕਰਨ ਲੱਗੇ ਸੀ। ਅੱਜ ਗੁਰੂ ਰਵਿਦਾਸ ਜੀ ਗੁਰੂ ਗ੍ਰੰਥ ਸਾਹਿਬ 'ਚ ਹਾਜ਼ਰ ਨੇ, ਆਪਾਂ ਮੱਥਾ ਟੇਕਦੇ ਹਾਂ, ਫਿਰ ਇਕੱਲੇ ਉਹ ਬਰਾਦਰੀ ਟੇਕਦੀ ਮੱਥਾ? ਸਰਕਾਰ ਦੀਆਂ ਚਾਲਾਂ। ਸੋ ਬੜੇ ਬੜੇ ਚਾਲਾਂ 'ਚ ਸਰਕਾਰ ਚੱਲ ਰਹੀ ਹੈ। ਅੱਜ ਵੀ ਕਿਸੇ ਨਾ ਕਿਸੇ ਤਰ੍ਹਾਂ ਜਿਹੜੀਆਂ ਬੇਅਦਬੀਆਂ ਹੋ ਰਹੀਆਂ ਨੇ, ਸਰਕਾਰ ਦੀਆਂ ਚਾਲਾਂ ਨੇ। ਬਦਨਾਮ ਆਪਾਂ ਨੂੰ ਕਿ ਸਿੱਖਾਂ ਨਹੀਂ, ਸਿੱਖ ਕਰਦੇ ਨੇ। ਆਪਾਂ ਨੂੰ ਇੱਕ ਆਪਣੇ ਸਿੱਖਾਂ ਤੋਂ ਗਾਲਾਂ ਕਢਾਈ ਜਾਂਦੇ ਨੇ। ਮੈਂ ਤਾਂ ਉਹਨੂੰ ਸਿੱਖ ਨੂੰ ਸਿੱਖ ਨਹੀਂ ਮੰਨਦਾ ਜਿਹੜਾ ਦੂਜੇ ਭਰਾ ਨੂੰ ਦੂਜਾ ਭਰਾ ਸਿੱਖ ਨੂੰ ਗਾਲ, ਮੈਂ ਤਾਂ ਕਿਸੇ ਨੂੰ ਵੀ ਗਾਲ ਕੱਢਣੀ ਗੁਨਾਹ ਸਮਝਦਾ। ਰੱਬ ਕਿਰਪਾ ਕਰੇ ਹਰੇਕ ਤੇ ਕਿ ਕਿਸੇ ਨੂੰ ਵੀ ਮੰਦਾ ਬੋਲਣਾ ਮਾੜਾ ਹੈ। ਤੁਸੀਂ ਪਿਆਰ ਨਾਲ ਉਹੀ ਲਫ਼ਜ਼ ਕਹਿ ਦਿਓ, ਪਿਆਰ ਨਾਲ ਕਹਿ ਦਿਓ, ਬੋਲਣ ਦੇ ਬੜੇ ਢੰਗ ਹੁੰਦੇ ਨੇ, ਲੇਕਿਨ ਤੁਸੀਂ ਸਖਤੀ ਨਾਲ ਬਜਾਏ ਕੌੜੀ ਗੱਲ ਕਹੋ। ਸੋ ਇਸ ਕਰਕੇ ਤਾਂ ਹੀ ਹੁੰਦਾ ਜੇ ਗੁਰੂ ਦੀ ਬਖਸ਼ਿਸ਼ ਹੈ। ਇਸ ਕਰਕੇ ਤੁਸੀਂ ਬੱਚੇ ਆ, ਬੱਚਿਆਂ ਦੇ ਮਾਤਾ ਪਿਤਾ ਨੇ, ਇਹ ਸਕੂਲਾਂ ਦਾ ਜਿਹੜਾ ਅਸਲ ਮੰਤਵ ਹੈ ਜਾਂ ਦਿਹਾੜਿਆਂ ਬਣਨ ਦਾ ਮੰਤਵ ਹੈ ਕਿ ਬੱਚਿਆਂ ਨੂੰ ਸ਼ੁਰੂ ਤੋਂ ਹੀ ਧਰਮ ਨਾਲ ਜੋੜਨਾ, ਉਹ 'ਚ ਪਰਪੱਕ ਕਰਕੇ ਚੰਗੀ ਵਿੱਦਿਆ ਦੇਣੀ, ਸਿਹਤ ਵਧੀਆ ਹੋਵੇ ਤਾਂ ਕਿ ਉਹ ਅੱਛਾ ਇਨਸਾਨ ਬਣ ਕੇ ਜਿੱਥੇ ਘਰ ਦਾ ਕਾਰੋਬਾਰ ਵਧਾਵੇ, ਆਪਣੀ ਜ਼ਿੰਦਗੀ ਨੂੰ ਸੁਧਾਰੇ, ਉੱਥੇ ਦੁਨੀਆ 'ਚ ਵੀ ਭਲਾ ਕਰੇ, ਬੁਰਾਈ ਨਾ ਖੱਟੇ। ਅੱਜ ਇਹੋ ਜਿਹੇ ਲੋਕ ਜਿਹੜੇ ਆਪਦਾ ਘਰ ਪੱਟਦੇ ਨੇ, ਆਪਦੀ ਜ਼ਿੰਦਗੀ ਖਤਮ ਕਰਦੇ ਨੇ ਤੇ ਗੁਆਂਢੀਆਂ ਨੂੰ ਵੀ ਖਤਮ ਕਰਦੇ ਨੇ। ਕਿੱਥੇ ਇੱਕ ਉਹ ਦੇਵਤਾ ਆਦਮੀ ਹੋਵੇ ਜਿਹੜਾ ਆਪਦਾ ਤੇ ਗੁਆਂਢੀਆਂ ਦਾ ਤੇ ਦੇਸ਼ ਤੇ ਦੁਨੀਆ ਦੇ ਭਲੇ ਵਾਸਤੇ ਆਪਣੀ ਜ਼ਿੰਦਗੀ ਲਾਉਂਦਾ। ਇਸ ਕਰਕੇ ਤੁਸੀਂ ਉਹੋ ਜਿਹੇ ਬੱਚੇ ਬਣਨਾ ਹੈ। ਇਹ ਉਹ ਸਕੂਲ ਹੈ ਉਸ ਬਾਬਿਆਂ ਦੇ ਨਾਂ ਤੇ ਜਿਨ੍ਹਾਂ ਨੇ ਛੋਟੀ ਛੋਟੀ ਉਮਰਾਂ 'ਚ ਆਪਣੀਆਂ ਸ਼ਹੀਦੀਆਂ ਦਿੱਤੀਆਂ ਲੇਕਿਨ ਡੋਲੇ ਨਹੀਂ। ਸੋ ਤੁਹਾਨੂੰ ਤੁਸੀਂ ਵੀ ਉਹ ਸਬਕ ਲੈਣੇ ਨੇ। ਤੇ ਮੈਂ ਧੰਨਵਾਦੀ ਹਾਂ ਕਿ ਪ੍ਰਿੰਸੀਪਲ ਸਾਹਿਬ, ਸਟਾਫ ਸਾਰਾ ਬਹੁਤ ਮਿਹਨਤ ਕਰਦਾ ਹੈ, ਕਮੇਟੀ ਮਿਹਨਤ ਕਰਦੀ ਹੈ ਕਿ ਤੁਸੀਂ ਸਾਰੇ ਬਹੁਤ ਅੱਛੀ ਤਰ੍ਹਾਂ ਪੜ੍ਹਦੇ ਲਿਖਦੇ ਹੋ, ਆਚਰਨ ਹੈ। ਔਰ ਮੈਂ ਇਹ ਵੀ ਬੇਨਤੀ ਕਰੂੰ ਕਮੇਟੀ ਨੂੰ, ਪਿੰਡ ਵਾਲਿਆਂ ਨੂੰ ਵੀ ਕਰੂੰਗਾ ਕਿ ਜਿਹੜੇ ਸਕੂਲ ਬਣੇ ਨੇ ਤੁਹਾਡੀ ਵੀ ਨਿਗਰਾਨੀ ਹੈ, ਕੋਈ ਬੱਚਾ ਬਾਹਰ ਕੇ ਨਸ਼ੇ ਵਾਲਾ ਨਾ ਆਵੇ, ਕੋਈ ਮਾੜਾ ਬੰਦਾ ਨਾ ਬਾਹਰ ਕੇ ਆ ਕੇ ਖੜ੍ਹੇ, ਤਾਂ ਤੁਸੀਂ ਪੰਚਾਇਤ ਵੀ ਨਹੀਂ ਬਈ ਇਹ ਜਗ੍ਹਾ ਇਸ ਤਰ੍ਹਾਂ ਦੀ ਨਹੀਂ, ਭਾਜੋ ਇੱਥੋਂ, ਤਾਂ ਕਿ ਬੱਚਿਆਂ ਨੂੰ ਕੋਈ ਗਲਤ ਰਸਤੇ ਪਾਉਣ ਵਾਲਾ ਨਾ ਆਵੇ। ਬੱਸਾਂ ਵਾਲੇ ਵੀਰ ਨੇ, ਮੈਂ ਉਹਨਾਂ ਨੂੰ ਕਹਾਂਗਾ ਕਿ ਤੁਸੀਂ ਇਹਨਾਂ ਦੇ ਮਾਂ ਪਿਓ ਹੌਲੀ ਲਿਜਾਇਆ ਕਰੋ, ਸੇਫ ਲਿਜਾਇਆ ਕਰੋ, ਘਰੇ ਛੱਡ ਕੇ ਆਓ ਬੱਚਿਆਂ ਨੂੰ। ਸਟਾਫ ਨੂੰ ਕਹਿਣਾ ਕਿ ਮਗਰ ਨਿਗਰਾਨੀ ਕਰਿਆ ਕਰੋ। ਵੱਖ-ਵੱਖ ਲੈ ਕੇ ਜਿਹੜੇ ਨੌਜਵਾਨ ਬੱਚੇ ਹੈਗੇ, ਲੜਕੀਆਂ ਨਹੀਂ ਜਾ ਸਕਦੀਆਂ ਜਿਹੜੇ ਸਟਾਫ 'ਚ ਨੇ, ਇੱਕ ਦੋ ਬੰਦੇ ਡਿਊਟੀ ਲਾਓ ਕਿ ਜੇ ਤੁਹਾਡੇ ਕੋਲ ਵੀਹ ਬੱਸਾਂ ਆਉਂਦੀਆਂ ਨੇ, ਕਦੇ ਇਸ ਬੱਸ ਨੂੰ ਚੈੱਕ ਕਰ ਲਿਆ ਕਿ ਆਸਤਾ ਜਾ ਰਹੀ ਹੈ, ਧੱਕਾ ਤਾਂ ਨਹੀਂ ਹੋ ਰਿਹਾ, ਕਿਤੇ ਐਕਸੀਡੈਂਟ ਤਾਂ ਨਹੀਂ ਹੋ ਜਾਏਗਾ, ਬੱਚੇ ਠੀਕ ਉਤਾਰੇ ਨੇ, ਗੱਡੀ ਉਤਾਰ ਕੇ ਤੁਰ ਕੇ ਗਏ ਨੇ, ਇਹ ਤਾਂ ਨਹੀਂ ਕਿਤੇ ਤੁਰ ਕੇ ਭੱਜ ਕੇ ਤੇ ਬੱਚਾ ਡਿੱਗ ਕੇ ਥੱਲੇ ਆ ਜਾਏ। ਇਹ ਸਾਰੀਆਂ ਚੀਜ਼ਾਂ ਆਪਣੀ ਜ਼ਿੰਮੇਵਾਰੀ ਹੈ, ਬੱਚਾ ਬੱਚਾ ਹੁੰਦਾ। ਇਸ ਕਰਕੇ ਇਹਨੂੰ ਹਰ ਪੱਖੋਂ, ਇਕੱਲਾ ਇਹ ਨਹੀਂ, ਹਰ ਪੱਖੋਂ ਜਿਹੜੇ ਬੱਚੇ ਨੇ ਇਹਨਾਂ ਨੇ ਕੱਲ੍ਹ ਨੂੰ ਵੱਡੇ ਬਣ ਕੇ ਕੌਮ ਦੀ ਸੇਵਾ ਕਰਨੀ ਹੈ, ਨਾਂ ਉੱਚਾ ਕਰਨਾ ਹੈ, ਦੇਸ਼ ਦੀ ਤਰੱਕੀ ਕਰਨੀ ਹੈ। ਤੇ ਜੇ ਅੱਜ ਆਪਾਂ ਇਹਨਾਂ ਦਾ ਜੀਵਨ ਬਣਾਵਾਂਗੇ ਤਾਂ ਕੱਲ੍ਹ ਇਹ ਦੇਸ਼ ਦਾ ਆਪਣਾ ਭਲਾ ਹੋਏਗਾ, ਆਪਣੀ ਕੌਮ ਦਾ ਭਲਾ ਹੋਏਗਾ। ਅੱਜ ਉਹ ਕੌਮ 'ਚ ਵੰਡੀਆਂ ਪਈਆਂ ਨੇ, ਇਹ ਆਪਣੇ ਕਮਜ਼ੋਰ ਇਰਾਦੇ ਕਰਕੇ ਪਈਆਂ। ਦੇਣ ਵਾਲਾ ਤਾਂ ਪ੍ਰਮਾਤਮਾ ਹੈ। ਆਪਾਂ ਬਾਣੀ ਪੜ੍ਹਦੇ ਹਾਂ ਵੀ ਪ੍ਰਮਾਤਮਾ ਤੇ ਅੱਛਾ ਸਭ ਕੁਛ। ਉਹ ਕਹਿੰਦਾ ਨਹੀਂ ਇਹ ਤਾਂ ਮੈਂ ਕਰ ਲੂੰਗਾ, ਮੈਂ ਹੁਣ ਛੱਡ ਕੇ ਇੱਥੇ ਜਾਣਾ ਪਾਰਟੀ 'ਚ, ਮੈਂ ਤਾਂ ਬਣ ਗਿਆ ਮੁੱਖ ਮੰਤਰੀ, ਮੈਂ ਤਾਂ ਬਣ ਗਿਆ ਐਮ ਐਲ ਏ। ਉਹ ਭਲੇ ਮਾਨਸੋ ਕੌਣ ਬਣ ਸਕਦਾ ਜੀ ਰੱਬ ਦੀ ਰਜ਼ਾ ਨਹੀਂ? ਰੱਬ ਦੀ ਰਜ਼ਾ ਬਗੈਰ ਤਾਂ ਤੁਹਾਡੀ ਜ਼ਿੰਦਗੀ ਵੀ ਹੈ ਨਹੀਂ। ਇਹ ਨਹੀਂ ਪਤਾ ਕਿਹੜੇ ਵੇਲੇ ਸਾਹ ਰੁਕ ਜੇ, ਤੁਹਾਡੀ ਮਰਜ਼ੀ ਨਾਲ ਆਉਂਦੇ ਨੇ ਸਾਹ, ਕਿਤੇ ਪਰਮਾਤਮਾ ਦੇ ਦਿੱਤੇ ਆਉਂਦੇ ਨੇ, ਪਰ ਆਪਾਂ ਇਹ ਸੋਚਦੇ ਨਹੀਂ। ਇਸ ਕਰਕੇ ਵੀਰੋ ਅੱਜ ਦੇ ਦਿਨ ਤੇ ਮੈਂ ਜਿੱਥੇ ਸਟਾਫ ਨੂੰ, ਸਾਰੇ ਪ੍ਰਬੰਧਕਾਂ ਨੂੰ, ਸ਼੍ਰੋਮਣੀ ਕਮੇਟੀ ਨੂੰ, ਸਾਡੇ ਬਹੁਤ ਸਤਿਕਾਰਯੋਗ ਮੈਂਬਰ ਬਾਬਾ ਬੂਟਾ ਸਿੰਘ ਜੀ ਬੈਠੇ ਨੇ, ਬਜ਼ੁਰਗ ਸੰਤ ਮਹਾਂਪੁਰਸ਼ ਨੇ, ਬਾਬਾ ਸਾਹਿਬ ਅਮਰੀਕ ਸਿੰਘ ਜੀ ਬੈਠੇ ਨੇ, ਬਹੁਤ ਨੇਕ ਇਨਸਾਨ ਨੇ, ਭਾਈ ਸਰਜੀਤ ਸਿੰਘ ਤੁਹਾਡੇ ਆਪਣੇ ਨੇ, ਸਿੱਧੇ ਸਾਦੇ ਅਸਲ ਧੰਨੇ ਜੱਟ ਵਰਗੇ, ਨਾ ਕੋਈ ਰੌਲਾ ਨਾ ਖੌਲਾ, ਚੁੱਪ ਕਰਕੇ ਤੁਰੇ ਫਿਰਦੇ ਸੇਵਾ ਕਰਦੇ। ਸਟਾਫ ਨੂੰ ਮੈਂ ਕਹਾਂਗਾ ਕਿ ਠੀਕ ਹੈ, ਆਪਾਂ ਨੂੰ ਰੋਟੀ ਪਾਣੀ ਵਾਸਤੇ ਆਪਾਂ ਨੂੰ ਗੁਰੂ ਦੀ ਸੇਵਾ ਲੈਣੀ ਪੈਂਦੀ ਹੈ, ਲੇਕਿਨ ਮੱਥ ਕੇ ਇੱਥੇ ਸੇਵਾਦਾਰ ਆਪਾਂ, ਇੱਥੇ ਆਪਾਂ ਮੁਲਾਜ਼ਮ ਨਹੀਂ।
ਇੱਕ ਇੱਕ ਬੰਦਾ ਜਿਉਂਦਾ ਜਾਗਦਾ ਗਲਤੀਆਂ ਕਰਦਾ, ਉਹਦੇ ਮਗਰ ਲੱਖਾਂ ਲੋਕ ਲੱਗੇ ਜਾਂਦੇ ਨੇ। ਤੇ ਤੁਹਾਡੇ ਤੇ ਗੁਰੂ ਦੀ ਏਡੀ ਕੁਰਬਾਨੀਆਂ ਦੁਨੀਆ 'ਚ ਹੈ ਹੀ ਨਹੀਂ ਕਿਸੇ ਦੀ। ਇੰਨੀਆਂ ਕੁਰਬਾਨੀਆਂ ਕਿਸੇ ਧਰਮ 'ਚ ਹੈ? ਕੋਈ ਮੁਸਲਮਾਨ ਧਰਮ ਦੀ ਹਿਸਟਰੀ ਪੜ੍ਹ ਲਓ, ਈਸਾਈ ਦੀ ਪੜ੍ਹ ਲਓ, ਕਿਸੇ ਹੋਰ ਧਰਮ ਦੀ ਪੜ੍ਹ ਲਓ, ਕਿਤੇ ਦੁਨੀਆ ਤੇ ਐਡੀ ਕੁਰਬਾਨੀ ਹੈ? ਲੇਕਿਨ ਆਪਣੇ ਧਰਮ 'ਚ ਕੁਰਬਾਨੀ, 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 ਕੁਰਬਾਨੀ। ਉਸ ਤੋਂ ਬਾਅਦ, ਗੁਰੂਆਂ ਤੋਂ ਬਾਅਦ ਅੱਗੇ ਜਿਹੜੇ ਬੰਦੇ ਸੀ ਉਹਨਾਂ ਨੂੰ ਵੀ ਗੁਰੂਆਂ ਨੇ ਇੰਨਾ ਥਾਪੜਾ ਦਿੱਤਾ। ਹੁਣ ਨਨਕਾਣਾ ਸਾਹਿਬ ਦੇ ਸਾਕੇ ਡੇਢ ਸੌ ਪਹਿਲੇ ਦਿਨ ਸ਼ਹੀਦ ਹੋਇਆ ਇਕੱਠਾ ਹੀ। ਫਿਰ ਜੈਤੋ ਦੇ ਮੋਰਚੇ ਸੌ ਇੱਕ ਦਿਨ ਸ਼ਹੀਦ ਹੋਇਆ। ਜੇ ਉਹ ਜਿਹੜਾ ਜਦੋਂ ਮੋਰਚਾ ਲੱਗਿਆ ਸੀ ਗੁਰੂ ਕੇ ਬਾਗ ਦਾ, ਜਿਹੜੀ ਗੱਡੀ ਜਾ ਰਹੀ ਸੀ ਅਟਕ ਨੂੰ, ਬੰਦ ਗੱਡੀ ਜਾ ਰਹੀ ਸੀ, ਉੱਥੇ ਜੇਲ੍ਹ 'ਚ ਭੇਜਣੇ ਸੀ, ਤਾਂ ਉਹ ਛੇ ਸੱਤ ਘੰਟੇ ਦਾ ਸਫ਼ਰ ਸੀ, ਨਾ ਰੋਟੀ ਨਾ ਪਾਣੀ ਨਾ ਲੈਣ ਨਾ ਦੇਣ, ਬੰਦ ਗੱਡੀ, ਗਰਮੀ ਦੀ ਰੁੱਤ। ਲੇਕਿਨ ਸਿੰਘਾਂ ਨੂੰ ਪਤਾ ਲੱਗਿਆ, ਜਿਹੜਾ ਹਸਨ ਅਬਦਾਲ ਦਾ ਸਟੇਸ਼ਨ ਸੀ, ਜਿਸ ਨੂੰ ਅੱਜ ਕੱਲ੍ਹ ਉਸ ਨੂੰ ਹੁਣ ਕੀ ਕਹਿੰਦੇ ਨੇ ਉਸ ਜਗ੍ਹਾ ਨੂੰ, ਤੇ ਉੱਥੇ ਸਿੰਘਾਂ ਨੇ ਫੈਸਲਾ ਕਰ ਲਿਆ, ਥੋੜ੍ਹੇ ਜਿਹੇ ਸਿੰਘ ਸਨ, ਕਿ ਆਪਾਂ ਗੱਡੀ ਰੋਕ ਕੇ ਲੰਗਰ ਛਕਾਉਣਾ। ਉਹ ਅੰਗਰੇਜ਼ ਜਿਹੜਾ ਸੀ ਉਹ ਉਸ ਵੇਲੇ ਉੱਥੋਂ ਦਾ ਸੀਗਾ ਇੰਚਾਰਜ ਸੀ, ਸਟੇਸ਼ਨ ਮਾਸਟਰ ਸੀ। ਉਹਦੇ ਕੋਲੇ ਉਹ ਕਹਿੰਦੇ ਨਹੀਂ ਮੈਨੂੰ ਹੁਕਮ ਨਹੀਂ ਅੰਗਰੇਜ਼ ਤੋਂ ਪਿੱਛੋਂ, ਮੈਂ ਨਹੀਂ ਗੱਡੀ ਰੋਕ ਸਕਦਾ। ਉਹ ਕਹਿੰਦੇ ਨਹੀਂ ਜੀ ਅਸੀਂ ਲੰਗਰ ਛਕਾਉਣਾ ਹੈ। ਕਹਿੰਦੇ ਵੀ ਨਹੀਂ ਮੈਨੂੰ ਕੋਈ ਹੁਕਮ ਨਹੀਂ, ਗੱਡੀ ਨਹੀਂ ਰੁਕੇਗੀ। ਸਿੰਘਾਂ ਨੇ ਫੈਸਲਾ ਕਰ ਲਿਆ ਅਰਦਾਸ ਕਰਕੇ। ਥੋੜ੍ਹੇ ਜਿਹੇ ਸਿੰਘ ਸੀ, ਇਹ ਵੀ ਨਹੀਂ ਸੀ ਕਿ ਉੱਥੇ ਹਜ਼ਾਰਾਂ ਹੀ ਸੀ, ਸਾਰੇ ਹੀ ਸੱਤਰ ਅੱਸੀ ਬੰਦੇ ਸਨ, ਮੂਹਰੇ ਲੱਗੇ ਹੋਏ ਤਿੰਨ ਚਾਰ ਬੰਦੇ ਹੀ ਸਨ, ਉਹਨਾਂ ਬੀਬੀਆਂ ਵੀ ਸਨ, ਬੰਦੇ ਵੀ ਸਨ, ਸਾਰੇ ਸੱਠ ਸੱਤਰ, ਕੁੱਲ ਮੇਰੇ ਖਿਆਲ ਸੌ ਦੇ ਕਰੀਬ ਹੀ ਮਸਾਂ ਬੰਦਾ ਸੀ। ਫੈਸਲਾ ਕਰ ਲਿਆ, ਗੱਡੀ ਦੀ ਲਾਈਨ 'ਤੇ ਬਹਿ ਗਏ। ਗੱਡੀ ਆਈ, ਗੱਡੀ ਨੇ ਹਾਰਨ ਦਿੱਤਾ ਦੂਰੋਂ, ਜਿਵੇਂ ਆਪਾਂ ਬੱਸ ਦਾ ਦਿੰਦੇ ਹਾਂ ਜਾਂ ਟਰੱਕ ਦਾ ਦਿੰਦੇ ਹਾਂ ਜਾਂ ਦੂਸਰਾ ਕਰਦੇ ਹਾਂ। ਗੱਡੀ ਨੇ ਦੂਰੋਂ ਹਾਰਨ ਦਿੱਤਾ, ਨਹੀਂ ਉੱਠੇ। ਗੱਡੀ ਆ ਕੇ ਸਿੰਘਾਂ ਦੇ ਵਿੱਚ ਵੱਜੀ, ਗੱਡੀ ਰੁਕ ਗਈ। ਗੱਡੀ ਰੁਕੀ, ਜਿਹੜੇ ਦੋ ਸਿੰਘ ਸ਼ਹੀਦ ਹੋਏ, ਉਹ ਸਿੰਘ ਵੀ ਅਜੇ ਸ਼ਹੀਦ ਨਹੀਂ ਸੀ ਹੋਏ, ਅਜੇ ਸਾਹ ਸਨ। ਉਹ ਫੜ ਕੇ ਸਿੰਘ ਕੱਢਣ ਲੱਗੇ, ਕੁੱਲ ਸੱਤ ਦੇ ਕਰੀਬ ਫੱਟੜ ਹੋਏ, ਦੋ ਕਿ ਤਿੰਨ ਸ਼ਹੀਦ ਹੋਏ। ਜੇ ਮੈਂ ਮਾੜਾ ਮੋਟਾ ਭੁੱਲਦਾ ਨਾ ਹੋਵਾਂ, ਥੋੜ੍ਹਾ ਅੱਗਾ ਪਿੱਛਾ ਵੀ ਹੋ ਸਕਦਾ, ਮਾੜੀ ਮੋਟੀ ਗਲਤੀ। ਤਾਂ ਉਹ ਜਿਹੜੇ ਜਿਉਂਦੇ ਸਿੰਘ ਸਨ, ਗੱਡੀ ਦੇ ਥੱਲੇ ਮੂਹਰੇ ਆ ਗਏ ਸਨ, ਕਹਿੰਦੇ ਨਾ ਪਹਿਲਾਂ ਲੰਗਰ ਛਕਾਓ, ਸਾਨੂੰ ਮਗਰੋਂ ਕੱਢੋ। ਹੈ ਕਿਤੇ ਏਡੀ ਵੱਡੀ ਕੁਰਬਾਨੀ ਕਿ ਬੰਦੇ ਨੂੰ ਪਤਾ ਕਿ ਮੈਂ ਮਰ ਰਿਹਾ, ਉੱਤੇ ਗੱਡੀ ਚੜ੍ਹੀ ਹੋਈ ਹੈ, ਟੁਕੜੇ ਹੋਏ ਨੇ, ਲੇਕਿਨ ਸਾਹਨਗੇ ਸੁਰਤ ਹੈ ਕਿ ਨਹੀਂ, ਪਹਿਲਾਂ ਲੰਗਰ ਛਕਾਓ। ਲੰਗਰ ਛਕਾਇਆ, ਗੱਡੀ ਰੁਕੀ। ਉਹ ਜਿਹੜਾ ਡਰਾਈਵਰ ਸੀ ਗੱਡੀ ਦਾ, ਉਹ ਸੀਗਾ ਮੁਸਲਮਾਨ, ਉਸ ਤੇ ਮੁਕੱਦਮਾ ਚੱਲਿਆ। ਅੰਗਰੇਜ਼ ਬੜਾ ਹੋਰ ਟਾਈਪ ਦਾ ਸੀ, ਉਹ ਕਹਿੰਦੇ ਤੇ ਗੱਡੀ ਕਿਵੇਂ ਰੋਕੀ ਹੈ, ਕਾਨੂੰਨ ਨਹੀਂ ਤੈਨੂੰ ਸਜ਼ਾ ਕਿਉਂ ਨਾ ਦਿੱਤੀ ਜਾਵੇ। ਉਹ ਕਹਿੰਦਾ ਜਦੋਂ ਉਸਦੇ ਬਿਆਨ ਹੋਏ, ਇਹ ਬਿਆਨ ਜੋ ਮੈਂ ਕਹਿ ਰਿਹਾ ਇਹ ਮੈਂ ਨਹੀਂ ਕਹਿ ਰਿਹਾ, ਇਹ ਅੰਗਰੇਜ਼ ਦੀ ਸੀ I D ਦੇ ਲਿਖਿਆ ਹੋਇਆ ਹਵਾਲਾ ਹੈ। ਉਸ ਨੂੰ ਲਿਖਿਆ ਹੈਗਾ ਇਹ ਤੇਜਾ ਸਿੰਘ ਸੁਤੰਤਰ ਐਮਏ ਹੋਏ ਨੇ, ਉਹਨਾਂ ਨੇ ਲਿਖਿਆ ਇਹ, ਉਹਨਾਂ ਦੀ ਇਹ ਹਿਸਟਰੀ ਦੀ ਕਿਤਾਬ ਹੈ ਇਹ ਅਕਾਲੀ ਮੋਰਚਿਆਂ ਤੇ ਇਕੱਲਿਆਂ ਤੇ। ਔਰ ਉਹਨੇ ਕਿਹਾ ਕਿ ਉਹ ਡਰਾਈਵਰ ਕਹਿੰਦਾ ਮੈਂ ਗੱਡੀ ਨਹੀਂ ਰੋਕੀ। ਕਹਿੰਦਾ ਫਿਰ ਗੱਡੀ ਰੁਕੀ ਕਿਵੇਂ ਆ? ਉਹ ਕਹਿੰਦਾ ਮੈਨੂੰ ਨਹੀਂ ਪਤਾ, ਮੈਂ ਜਦੋਂ ਗੱਡੀ ਆਈ ਵੱਜੀ, ਮੈਨੂੰ ਐਂ ਲੱਗਿਆ ਜਿਵੇਂ ਪਹਾੜ 'ਚ ਗੱਡੀ ਵੱਜੀ ਹੁੰਦੀ ਹੈ, ਮੇਰਾ ਹੈਂਡਲ ਤੋਂ ਹੱਥ ਛੁੱਟ ਗਿਆ, ਗੱਡੀ ਰੁਕ ਗਈ ਤੇ ਮੈਂ ਨਹੀਂ ਗੱਡੀ ਰੋਕੀ। ਇਹਦਾ ਮਤਲਬ ਕੀ ਹੈ ਕਿ ਗੁਰੂ ਜੀ ਨੇ ਗੱਡੀ ਰੋਕੀ। ਇਸ ਕਰਕੇ ਜਦੋਂ ਇਰਾਦਾ ਕਰਕੇ, ਜਿਵੇਂ ਧੰਨੇ ਭਗਤ ਦਾ ਆਉਂਦਾ, ਜਦੋਂ ਇਰਾਦਾ ਕਰਕੇ ਸਿੱਖ ਵਾਹਿਗੁਰੂ ਦਾ ਨਾਮ ਲੈ ਕੇ ਖੜ ਜਾਂਦਾ, ਫਿਰ ਦੁਨੀਆ ਦੀ ਕੋਈ ਤਾਕਤ ਉਹਦੇ ਸਾਹਮਣੇ, ਫਿਰ ਵਾਹਿਗੁਰੂ ਦੇ ਨਾਲ ਖੜਦਾ। ਜਿਵੇਂ ਹਿੰਦੂ ਧਰਮ 'ਚ ਵੀ ਦ੍ਰੋਪਦੀ ਦੇ ਨਾਲ ਖੜ੍ਹਾ ਗੁਰੂ ਪਰਮਾਤਮਾ, ਨਹੀਂ ਤਾਂ ਉਹ ਲੱਗੇ ਸੀ ਉਸ ਨੂੰ ਉਹ ਦੂਸਰੇ ਤਾਂ ਬੇਇੱਜ਼ਤ ਕਰਨ, ਲਾ ਲਿਆ ਜ਼ੋਰ, ਨਹੀਂ ਹੋਈ। ਇਸ ਕਰਕੇ ਜਦੋਂ ਪਰਮਾਤਮਾ ਤੁਹਾਡਾ ਸਾਥ ਦਿੰਦਾ, ਤੁਸੀਂ ਕਾਮਯਾਬ ਉਦੋਂ ਹੁੰਦੇ ਹੋ। ਸੋ ਇਸੇ ਕਰਕੇ ਅਸੀਂ ਬਚਦੇ ਜੰਮਦੇ ਹੀ ਬੱਚਿਆਂ ਨੂੰ ਵਾਹਿਗੁਰੂ ਵਾਹਿਗੁਰੂ ਗੁਰੂ ਨਾਲ ਗੁਰਬਾਣੀ ਨਾਲ ਜੋੜੀਏ। ਜੋ ਵੀ ਕਿਸੇ ਦਾ ਧਰਮ ਹੈ, ਮੈਂ ਨਹੀਂ ਕਹਿੰਦਾ ਹਿੰਦੂ ਹਿੰਦੂ ਧਰਮ ਨਾਲ ਜੋੜੋ, ਮੁਸਲਮਾਨ ਮੁਸਲਮਾਨ ਧਰਮ ਨਾਲ ਜੋੜੋ, ਈਸਾਈ ਉਹਦੇ ਨਾਲ ਜੋੜੋ, ਜੋ ਵੀ ਧਰਮ ਹੈ ਜੋੜੋ, ਲੇਕਿਨ ਸੱਚੀ ਤਰ੍ਹਾਂ ਜੋੜੋ, ਸੱਚੇ ਰੱਬ ਨੂੰ ਮੰਨੋ। ਇਹ ਨਾ ਹੋਵੇ ਜਿਵੇਂ ਹੁਣ ਸਾਈਂ ਮੀਆਂ ਮੀਰ ਸੀ, ਮੁਸਲਮਾਨ ਉਹ ਵੀ ਸੀ, ਉਹਨੇ ਨੀਂਹ ਪੱਥਰ ਰੱਖਿਆ ਹਰਿਮੰਦਰ ਸਾਹਿਬ ਦਾ, ਤੇ ਦੂਜੇ ਪਾਸੇ ਔਰੰਗਜ਼ੇਬ ਨੇ ਬੱਚੇ ਕੰਧਾਂ ਚੜਾਏ, ਗੁਰੂ ਸ਼ਹੀਦ ਕੀਤੇ। ਹੈ ਤਾਂ ਦੋਨੋਂ ਇੱਕ ਧਰਮ ਦੇ ਬੰਦੇ। ਫਿਰ ਜਿਹੜਾ ਜਦੋਂ ਗੁਰੂ ਜੀ ਪਟਨਾ ਇੱਥੇ ਹੋਈ ਹੈ ਪਾਉਂਟਾ ਸਾਹਿਬ ਦੀ ਲੜਾਈ, ਪੀਰ ਬੁੱਧੂ ਸ਼ਾਹ ਨੇ ਆਪਣੇ ਬੱਚਿਆਂ ਨੂੰ ਕੁਰਬਾਨ ਕਰਾਇਆ ਤੇ ਲਿਆ ਕੀ? ਸਿਰਫ ਕੰਘਾ ਤੇ ਕੇਸ। ਘਰ ਵਾਲੀ ਨੂੰ ਜਾ ਕੇ ਦਿੱਤੇ ਕਿ ਆਹ, ਉਹ ਕਹਿੰਦੀ ਹੈ ਬੱਚੇ ਮਰਵਾ ਕੇ ਆ ਕੇਸ ਲੈ ਕੇ ਆਇਆ। ਅੱਜ ਵੀ ਉਹ ਨਿਸ਼ਾਨੀਆਂ ਕਾਇਮ ਹੈ। ਇਸ ਕਰਕੇ ਬਹੁਤ ਵੱਡਾ ਜੋ ਹੈ ਪਰਮਾਤਮਾ, ਅਸਲ ਪਰਮਾਤਮਾ। ਬਾਕੀ ਆਪਾਂ ਤਾਂ ਇੱਕ ਜਦੋਂ ਉਹਨੇ ਪੈਦਾ ਕਰਦੇ ਹਾਂ ਆਪਣੀਆਂ ਡਿਊਟੀਆਂ, ਤੇ ਗੁਰੂ ਕਿਰਪਾ ਕਰੇ ਸਾਡੇ ਬੱਚੇ ਆ ਜਿਹੜੇ, ਆਪਾਂ ਵੀ ਸਾਰੇ ਉਹਦੇ ਨਾਲ ਜੁੜੀਏ। ਇਹ ਦੁਨੀਆਦਾਰੀ ਹੈ, ਦੁਨੀਆਦਾਰੀ 'ਚ ਕੰਮ ਧੰਦੇ ਹੈ, ਆਹ ਨਿੱਕੇ ਮੋਟੇ ਹੋਰ ਵੀ ਜ਼ਿੰਦਗੀ ਦੇ ਰੁਝੇਵੇਂ ਹੈ। ਲੜਾਈ ਦੀ ਬਜਾਏ ਪਿਆਰ ਨਾਲ ਕਰੀਏ, ਬਜਾਏ ਆਪਾਂ ਕਹਿੰਦੇ ਇਹਨੂੰ ਤਾਂ ਮਾਰ ਹੀ ਦੇਣਾ, ਨਹੀਂ ਮੈਂ ਆਹ ਲੈਣਾ, ਉਹ ਤੁਹਾਡੇ ਆਖੇ ਨਹੀਂ ਮਿਲਣਾ ਭਾਈ, ਮਿਲਣਾ ਤਾਂ ਰੱਬ ਦੇ ਆਖੇ ਜਿਹੜਾ ਕੁਛ ਮਿਲਣਾ। ਸੋ ਇਸ ਸਮੇਂ ਤੇ ਸਾਰਾ ਦੁਬਾਰਾ ਫਿਰ ਮੈਂ ਸਾਰਾ ਪ੍ਰਬੰਧਕਾਂ ਦਾ, ਸਟਾਫ ਦਾ, ਪ੍ਰਿੰਸੀਪਲ ਸਾਹਿਬ ਦਾ, ਬੱਚਿਆਂ ਦਾ ਬਹੁਤ ਧੰਨਵਾਦ ਕਰਦਾ ਤੇ ਬੱਚਿਆਂ ਨੂੰ ਪਿਆਰ ਨਾਲ ਬੇਨਤੀ ਕਰਦਾ, ਗੁਰੂ ਕਿਰਪਾ ਕਰੇ ਉਹਦੇ ਕੋਲੇ ਸੁਬਹ ਉੱਠ ਕੇ ਅਰਦਾਸ ਕਰਿਆ ਕਰੋ ਕਿ ਸਾਡੇ ਸਿਰ ਤੇ ਹੱਥ ਰੱਖੋ, ਸਾਨੂੰ ਆਪ ਦੇ ਨਾਮ ਦੀ ਦਾਤ ਵੀ ਬਖਸ਼ੋ, ਵਿੱਦਿਆ ਵੀ ਬਖਸ਼ੋ, ਸਿਹਤ ਵੀ ਬਖਸ਼ੋ ਤੇ ਚੰਗਾ ਜੀਵਨ ਬਖਸ਼ੋ। ਇਹ ਗੁਰੂ ਬਖਸ਼ਦਾ, ਨਹੀਂ ਤੇ ਕੋਈ ਪਤਾ ਨਹੀਂ ਕਿਸ ਵੇਲੇ ਤੁਹਾਡਾ ਪੈਰ ਤਿਲਕ ਜੇ, ਤੁਸੀਂ ਕਿੱਧਰ ਨੂੰ ਚਲੇ ਜਾਓ। ਕਦੇ ਉਹਨਾਂ ਵੱਲ ਦੇਖੋ ਜਿਹਦੇ ਅੰਗ ਭੰਗ ਨੇ, ਕਦੇ ਉਹਨਾਂ ਵੱਲ ਦੇਖੋ ਜਿਹਨੂੰ ਦੀਂਹਦਾ ਨਹੀਂ, ਕਦੇ ਉਹਨਾਂ ਵੱਲ ਦੇਖੋ ਜਿਸ ਨੂੰ ਸੁਣਦਾ ਨਹੀਂ, ਕਦੇ ਉਹਨਾਂ ਵੱਲ ਦੇਖੋ ਪੈਦਾ ਉਹ ਵੀ ਹੁੰਦਾ ਜਿਸ ਨੂੰ ਜਿਹੜਾ ਸਾਰੀ ਜ਼ਿੰਦਗੀ ਬਿਮਾਰ ਹੀ ਰਹਿੰਦਾ, ਤੇ ਤੁਹਾਨੂੰ ਤੰਦਰੁਸਤੀ ਦਿੱਤੀ ਹੈ ਰੱਬ ਨੇ, ਇੰਨਾ ਕੁਛ ਕੀਤਾ।
ਖਾ ਪਹਿਨਣ ਨੂੰ ਕੱਪੜੇ ਦਿੱਤੇ ਨੇ, ਖਾਣ ਨੂੰ ਰੋਟੀ ਦਿੱਤੀ ਹੈ, ਸੇਵਾ ਨੂੰ ਮਾਂ ਪਿਓ ਦਿੱਤੇ ਨੇ, ਪੜ੍ਹਾਈ ਨੂੰ, ਵਿੱਦਿਆ ਨੂੰ ਮਾਂ ਪਿਓ ਤੁਹਾਡੀ ਸੇਵਾ ਕਰ ਰਿਹਾ। ਇਹ ਸਭ ਮਾਂ ਪਿਓ ਦਾ ਉਪਕਾਰ ਹੈ। ਮਾਂ ਪਿਓ ਮਾੜਾ ਹੈ, ਚੰਗਾ ਹੈ, ਮਾਂ ਪਿਓ ਤੋਂ ਉੱਤਮ ਕੋਈ ਚੀਜ਼ ਹੋ ਨਹੀਂ ਸਕਦੀ। ਆਪਦੇ ਬੱਚੇ ਵਾਸਤੇ ਉਹ ਮਰਨ ਨੂੰ ਵੀ ਤਿਆਰ ਹੁੰਦਾ ਹੈ, ਫਿਰ ਉਦੋਂ ਵੱਡਾ ਕੌਣ ਹੋ ਸਕਦਾ ਤੁਹਾਡੇ ਵਾਸਤੇ? ਸੋ ਇਸ ਕਰਕੇ ਅੱਜ ਦੇ ਇਸ ਸਮੇਂ ਤੇ ਸਾਰੇ ਸੰਗਤ ਦਾ ਧੰਨਵਾਦ ਕਰਦਾ ਹੋਇਆ, ਗੁਰੂ ਦੇ ਚਰਨਾਂ 'ਚ ਨਮਸਕਾਰ ਕਰਦਾ ਹੋਇਆ, ਅੱਜ ਆਪਾਂ ਤਿੰਨ ਸੌ ਪੰਜਾਹ ਸਾਲੇ ਤੇ ਗੁਰੂ ਸਾਹਿਬਾਨ ਦੇ ਤੇ ਗੁਰੂ ਤੇਗ ਬਹਾਦਰ ਜੀ ਤੇ, ਇੱਥੇ ਭਾਈ ਮਤੀ ਦਾਸ ਹੈ, ਪਤੀ ਭਾਈ ਸਤੀ ਦਾਸ ਹੈ, ਦੋਨੋਂ ਭਰਾ ਸਨ ਲੌਂਗੋਵਾਲ ਤੋਂ, ਔਰ ਭਾਈ ਦਿਆਲਾ ਜੀ ਤੇ ਗੁਰੂ ਸਾਹਿਬ ਜੀ ਜਿਹੜੇ ਉਹਨਾਂ ਦੇ ਨਾਲ ਗੁਰੂ ਸਾਹਿਬ ਦੇ ਇਹ ਸ਼ਹੀਦ ਹੋਏ, ਸਾਰਿਆਂ ਨੂੰ ਨਮਸਕਾਰ ਕਰਕੇ, ਉਹਨਾਂ ਨੂੰ ਸ਼ਰਧਾ ਭੇਟ ਕਰਕੇ ਤੇ ਗੁਰੂ ਕਿਰਪਾ ਕਰੇ ਸਾਡੀ ਕੌਮ ਨੂੰ ਸ਼ਕਤੀ ਬਖਸ਼ੇ ਕਿ ਅਸੀਂ ਆਪਣੇ ਵੱਡਿਆਂ ਦੇ ਪੂਰਨਿਆਂ ਤੇ ਚੱਲ ਸਕੀਏ, ਬੁਰਾਈਆਂ ਤੋਂ ਬਚੀਏ ਤੇ ਵਾਹਿਗੁਰੂ ਦੇ ਨਾਲ ਜੁੜੀਏ।